ਇਸ ਵੇਲੇ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਚੁੱਕੀ ਆ ਤੇ ਕਿਸਾਨਾਂ ਨੇ ਨਵੀਂ ਰਣਨੀਤੀ ਵੀ ਨਾਲ-ਨਾਲ ਘੜ ਲਈ। ਜੇ ਦੇਖਿਆ ਜਾਵੇ ਤਾਂ ਸਰਕਾਰਾਂ ਦੇ ਵੱਲੋਂ ਕਿਸਾਨਾਂ ਨੇ ਜਦੋਂ ਐਮਐਸਪੀ ਦੀ ਮੰਗ ਕੀਤੀ ਸੀ ਤਾਂ ਉਸ ਵੇਲੇ ਐਮਐਸਪੀ ਉਹਨਾਂ ਨੂੰ ਹੁਣ ਤੱਕ ਵੀ ਜਿਹੜੀ ਹੈ ਫਸਲਾਂ ਦੇ ਉੱਤੇ ਕਈਆਂ ਤੇ ਨਹੀਂ ਮਿਲੀ ਹੋਈ ਹੈ। ਤਾਂ ਇਸ ਕਰਕੇ ਉਹਨਾਂ ਨੇ ਕਣਕ ਤੇ ਝੋਨੇ ਦੀ ਫਸਲ ਦੇ ਉੱਤੇ ਐਮਐਸਪੀ ਦੀ ਗੱਲ ਕਰ ਰਹੇ ਨੇ, ਤਾਂ ਉਸ ਐਮਐਸਪੀ ਦਾ ਕਾਨੂੰਨ ਅਜੇ ਤੱਕ ਵੀ ਜਿਹੜਾ ਉਹ ਲਾਗੂ ਨਹੀਂ ਹੋ ਸਕਿਆ। ਤਾਂ ਇਸ ਸਭ ਦੇ ਚੱਲਦੇ ਜਦੋਂ ਕਿਸਾਨਾਂ ਨੇ ਦੇਖਿਆ ਕਿ ਐਮਐਸਪੀ ਲਾਗੂ ਨਹੀਂ ਹੁੰਦੀ ਤਾਂ ਉਹਨਾਂ ਨੇ ਕੁਝ ਨਵੀਆਂ ਰਣਨੀਤੀਆਂ ਇਸ ਮਾਮਲੇ 'ਚ ਕੱਢ ਲਈਆਂ ਨੇ। ਜਦਕਿ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਸੀ ਤੇ ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਵੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਜਿਹੜੀ ਇੱਕ ਅਪ੍ਰੈਲ ਤੋਂ ਸ਼ੁਰੂ ਹੋਈ ਹੈ ਤਾਂ ਉਹਦੇ ਵਿੱਚ ਮੰਡੀਆਂ ਦੇ ਵਿੱਚ ਅਜੇ ਤੱਕ ਵੀ ਕਿਸਾਨ ਅਨਾਜ ਲੈ ਕੇ ਨਹੀਂ ਪਹੁੰਚ ਰਹੇ, ਜਦਕਿ ਕਈ ਥਾਂ ਦੇ ਉੱਤੇ ਅਨਾ ਕਿਸਾਨਾਂ ਨੇ ਆਪਣੀਆਂ ਵਾਢੀਆਂ ਵੀ ਪੂਰੀਆਂ ਕਰ ਲਈਆਂ ਨੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਕਣਕ ਦੀ ਫਸਲ ਤਿਆਰ ਨਹੀਂ ਹੋਈ ਤੇ ਜਿਵੇਂ ਜਿਵੇਂ ਵਾਢੀ ਹੋਏਗੀ ਮੰਡੀਆਂ 'ਚ ਕਣਕ ਦੀ ਆਮਦ ਵੱਧ ਜਾਏਗੀ, ਤੇ ਹੁਣ ਪੰਜਾਬ 'ਚ ਕਣਕ ਦੀ ਵਾਢੀ ਕਰੀਬ ਖਤਮ ਹੋਣ ਨੂੰ ਹੈ, ਪਰ ਇਸ ਦੇ ਬਾਵਜੂਦ ਵੀ ਕਣਕ ਖਰੀਦ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਓਨੀ ਤੇਜ਼ੀ ਨਹੀਂ ਆਈ, ਕਿਉਂਕਿ ਕਿਸਾਨਾਂ ਨੇ ਜਿਹੜਾ ਆਪਣਾ ਸਟਾਕ ਹੈ ਉਹ ਰੋਕ ਲਿਆ ਹੈ। ਇੱਕ ਅੰਗਰੇਜ਼ੀ ਅਖਬਾਰ ਦੀ ਰਿਪੋਰਟ ਦੇ ਮੁਤਾਬਕ ਇਸ ਸਾਲ ਸਰਕਾਰ ਕਣਕ ਲਈ ਬਾਈ ਸੌ ਪਚੱਤਰ ਰੁਪਏ ਪ੍ਰਤੀ ਕੁਇੰਟਲ ਐਮਐਸਪੀ ਦੇ ਰਹੀ ਹੈ ਤੇ ਖੇਤੀ ਮਾਹਿਰਾਂ ਦਾ ਕਹਿਣਾ ਇਹ ਹੈ ਕਿ ਖੁੱਲ੍ਹੇ ਬਾਜ਼ਾਰ 'ਚ ਕਣਕ ਦੀਆਂ ਕੀਮਤਾਂ ਅਠਾਈ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਪੁੱਜਣ ਦੀ ਉਮੀਦ ਹੈ। ਪਿਛਲੇ ਸੀਜ਼ਨ 'ਚ ਸਰਕਾਰ ਨੇ ਐਮਐਸਪੀ ਉਹ ਇੱਕੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਤੈਅ ਕੀਤੀ ਸੀ, ਪਰ ਖੁੱਲ੍ਹੇ ਬਾਜ਼ਾਰ ਦੇ ਵਿੱਚ ਉਹਦੀ ਕੀਮਤ ਛੱਬੀ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਪੁੱਜ ਗਈ ਸੀ। ਪੰਜਾਬ ਖੁਰਾਕ ਅਤੇ ਸਪਲਾਈ ਵਿਭਾਗ ਦੇ ਇੱਕ ਅਧਿਕਾਰੀ ਨੇ ਆਖਿਆ ਕਿ ਸਾਨੂੰ ਉਮੀਦ ਹੈ ਕਿ ਇਸ ਸਾਲ ਦੇ ਅਖੀਰ ਤੱਕ ਕਣਕ ਦੀਆਂ ਕੀਮਤਾਂ ਐਮਐਸਪੀ ਤੋਂ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਜ਼ਿਆਦਾ ਹੋ ਜਾਣਗੀਆਂ। ਇਸ ਦੇ ਨਾਲ ਨਾਲ ਅਜਿਹੇ 'ਚ ਮਾਹਿਰਾਂ ਦਾ ਕਹਿਣਾ ਇਹ ਵੀ ਹੈ ਕਿ ਐਸੇ ਕਾਰਨ ਕਰਕੇ ਕਿਸਾਨ ਸਰਕਾਰੀ ਖਰੀਦ ਕੇਂਦਰਾਂ 'ਚ ਕਣਕ ਨਹੀਂ ਲਿਆ ਰਹੇ ਤੇ ਉਹ ਕੀਮਤਾਂ ਵਧਣ ਦਾ ਇੰਤਜ਼ਾਰ ਕਰ ਰਹੇ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਐਸ ਐਸ ਗੋਸਲ ਨੇ ਕਿਹਾ ਕਿ ਕਿਸਾਨ ਈਰਾਨ ਇਜ਼ਰਾਈਲ ਸੰਘਰਸ਼ ਅਤੇ ਯੂਕਰੇਨ ਰੂਸ ਸੰਘਰਸ਼ ਦੇ ਕਾਰਨ ਕਣਕ ਦੀਆਂ ਕੀਮਤਾਂ ਉੱਤੇ ਪੈਣ ਵਾਲੇ ਪ੍ਰਭਾਵਾਂ ਤੋਂ ਜਾਣੂ ਨੇ, ਇਸ ਲਈ ਉਹਨਾਂ ਨੇ ਕਣਕ ਦਾ ਸਟਾਕ ਰੋਕਿਆ ਹੋਇਆ। ਤੇ ਗੋਸਲ ਨੇ ਇਹ ਵੀ ਆਖਿਆ ਕਿ ਕੌਮੀ ਕਣਕ ਸੰਕਟ ਦੇ ਕਾਰਨ ਭਾਰਤ ਨੇ ਪਿਛਲੇ ਸਾਲ ਵੀਹ ਲੱਖ ਟਨ ਬਰਾਮਦ ਕਰਨ ਦੀ ਯੋਜਨਾ ਬਣਾਈ ਸੀ ਤੇ ਜਿਸ ਕਾਰਨ ਕੀਮਤਾਂ ਵੀ ਵੱਧ ਗਈਆਂ ਸੀ। ਅਧਿਕਾਰੀਆਂ ਦਾ ਕਹਿਣਾ ਇਹ ਵੀ ਹੈ ਕਿ ਹਾਲਾਂਕਿ ਕੇਂਦਰ ਨੇ ਆਖਰੀ ਸਮੇਂ 'ਚ ਪ੍ਰਸਤਾਵ ਵਾਪਸ ਲੈ ਲਿਆ, ਪਰ ਇਸ ਦਾ ਕੀਮਤਾਂ ਦੇ ਉੱਤੇ ਅਸਰ ਪਿਆ। ਪਰ ਹੁਣ ਦੂਜੇ ਪਾਸੇ ਕਿਸਾਨਾਂ ਦੀ ਨਵੀਂ ਰਣਨੀਤੀ ਦੇ ਘੜਨ ਦੇ ਨਾਲ ਨਾਲ ਕਿਸਾਨ ਜਿਹੜਾ ਇਹ ਮੰਡੀਆਂ ਦੇ ਉੱਤੇ ਅਸਰ ਉਹ ਵੀ ਦੇਖਣ ਨੂੰ ਮਿਲ ਰਿਹਾ, ਤੇ ਨਾਲ ਨਾਲ ਦੂਜੇ ਪਾਸੇ ਸਰਕਾਰੀ ਜਿਹੜੀਆਂ ਮੰਡੀਆਂ ਨੇ ਜਾਂ ਕਹਿ ਲਈਏ ਕਿ ਸਰਕਾਰੀ ਜਿਹੜੇ ਗੋਦਾਮ ਨੇ ਉਹਨਾਂ ਦੇ ਉੱਤੇ ਵੀ ਅਸਰ ਇਸ ਚੀਜ਼ ਦਾ ਦੇਖਣ ਨੂੰ ਜ਼ਰੂਰ ਮਿਲੂਗਾ। ਪਰ ਫਿਲਹਾਲ ਕਿਸਾਨਾਂ ਨੇ ਸਟਾਕ ਨੂੰ ਰੋਕ ਲਿਆ ਤੇ ਖੁੱਲ੍ਹੇ ਬਾਜ਼ਾਰ ਦੇ ਵਿੱਚ ਆਪਣੀ ਫਸਲ ਨੂੰ ਵੇਚਣ ਦੀ ਉਡੀਕ ਕਰ ਰਹੇ ਨੇ।